ਸਭ ਲੋਕਾਂ ਨੇ ਭਗਤਾਂ ਸੰਤਾਂ ਬਾਰੇ ਸੁਣਿਆ ਤਾਂ ਬਹੁਤ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਭਗਤ ਸੰਤ ਵੀ ਇੱਕ ਮਹਾਨ ਮਹਾਂਪੁਰਖ ਹੁੰਦੇ ਨੇ? ਰੱਬ ਉਹਨਾਂ ਦੀ ਕਿੰਨੀ ਕੁ ਸੁਣਦਾ ਹੈ, ਰੱਬ ਉਹਨਾਂ ਦੇ ਕਿੰਨੇ ਕੁ ਨੇੜੇ ਹੁੰਦਾ ਹੈ। ਅੱਜ ਅਸੀਂ ਇਸ ਸਾਖੀ ਵਿੱਚ ਸੁਣਾਂਗੇ ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਕਿ ਸਭ ਲੋਕਾਂ ਨੂੰ ਪਤਾ ਹੈ, ਸਭ ਨੇ ਉਹਨਾਂ ਦਾ ਨਾਮ ਵੀ ਸੁਣਿਆ ਹੋਇਆ ਹੈ। ਭਗਤ ਰਵਿਦਾਸ ਜੀ ਜੋੜੇ ਗੰਢਣ ਦਾ ਕੰਮ ਕਰਿਆ ਕਰਦੇ ਸਨ। ਇੱਕ ਦਿਨ ਕਹਿੰਦੇ ਕਿ ਉਹਨਾਂ ਦੇ ਲਾਗੋਂ ਕੁਝ ਪੰਡਤ ਲੰਘ ਰਹੇ ਸਨ ਤੇ ਉਹਨਾਂ ਨੇ ਪੰਡਤ ਨੂੰ ਆਵਾਜ਼ ਮਾਰੀ ਕਿ ਪੰਡਤਾ, ਕਿੱਧਰ ਜਾ ਰਿਹਾ ਹੈ? ਤਾਂ ਪੰਡਤ ਬਹੁਤ ਹੀ ਗੁੱਸੇ ਵਿੱਚ ਬੋਲਿਆ, ਕਿਉਂਕਿ ਉਹ ਗੰਗਾ ਤੇ ਇਸ਼ਨਾਨ ਕਰਨ ਜਾ ਰਹੇ ਸਨ। ਤਾਂ ਉਹ ਕਹਿੰਦਾ ਹੈ ਕਿ ਅਸੀਂ ਗੰਗਾ ਤੇ ਇਸ਼ਨਾਨ ਕਰਨ ਜਾ ਰਹੇ ਹਾਂ, ਤੂੰ ਕਿਉਂ ਸਾਨੂੰ ਪਿੱਛੋਂ ਆਵਾਜ਼ ਮਾਰਦਾ ਹੈ? ਕੋਈ ਨਹੀਂ ਸੀ ਜਾਣਦਾ ਕਿ ਭਗਤ ਰਵਿਦਾਸ ਜੀ ਕਿੰਨੇ ਵੱਡੇ ਮਹਾਂਪੁਰਖ ਨੇ। ਤਾਂ ਉਹ ਥੋੜਾ ਔਖਾ ਜਿਹਾ ਭਗਤ ਰਵਿਦਾਸ ਜੀ ਨਾਲ ਬੋਲਦਾ ਹੈ। ਤਾਂ ਭਗਤ ਰਵਿਦਾਸ ਜੀ ਉਸ ਨੂੰ ਕਹਿੰਦੇ ਨੇ ਕਿ ਪੰਡਤਾ, ਔਖਾ ਨਾ ਹੋ, ਜੇ ਤੂੰ ਚੱਲਿਆ ਤੇ ਮੇਰਾ ਵੀ ਇੱਕ ਕੰਮ ਕਰ ਦਵੀਂ, ਮੈਂ ਤੇਰੇ ਨਾਲ ਤਾਂ ਨਹੀਂ ਜਾ ਸਕਦਾ, ਆ ਕੁਛ ਦਮੜੇ ਸੇਵਾ ਲੈ ਜਾਵੀਂ ਤੇ ਆਪਣੀ ਗੰਗਾ ਮਾਤਾ ਨੂੰ ਦੇ ਦਵੀਂ, ਪਰ ਇੱਕ ਗੱਲ ਮੰਨੀ ਕਿ ਜੇਕਰ ਗੰਗਾ ਮਾਂ ਆਪਣੇ ਦੋਵੇਂ ਹੱਥ ਬਾਹਰ ਕੱਢ ਕੇ ਮੇਰੇ ਦਮੜੇ ਲਵੇਗੀ ਤਾਂ ਹੀ ਉਸ ਨੂੰ ਦੇਣਾ। ਤਾਂ ਪੰਡਤ ਉਥੋਂ ਇਹ ਸੋਚਦੇ ਨੇ ਕਿ ਇਹ ਪਾਗਲ ਕੀ ਗੱਲ ਕਰ ਰਿਹਾ ਹੈ। ਚਲੋ, ਕਹਿੰਦੇ ਕਿ ਲੈ ਲੈਂਦੇ ਹਾਂ, ਦਮੜੇ ਸਾਡੇ ਕਿਸੇ ਕੰਮ ਹੀ ਆਉਣਗੇ। ਤਾਂ ਉਹ ਉਸ ਦੇ ਹੱਥੋਂ ਦਮੜੀ ਲੈ ਕੇ ਜਾਂਦੇ ਨੇ ਤੇ ਰਸਤੇ ਵਿੱਚ ਹੱਸਦੇ ਵੀ ਜਾਂਦੇ ਨੇ ਕਿ ਅਸੀਂ ਇੰਨੇ ਸਾਲਾਂ ਤੋਂ ਗੰਗਾ ਵਿੱਚ ਇਸ਼ਨਾਨ ਕਰ ਰਹੇ ਹਾਂ, ਕਦੇ ਗੰਗਾ ਵੀ ਆਪਣੇ ਹੱਥ ਬਾਹਰ ਕੱਢਦੀ ਹੈ, ਕਦੇ ਗੰਗਾ ਵੀ ਪ੍ਰਗਟ ਹੁੰਦੀ ਹੈ, ਇਹ ਕਿੱਦਾਂ ਦੀਆਂ ਗੱਲਾਂ ਕਰਦਾ ਹੈ। ਇਹ ਗੱਲਾਂ ਕਰਦੇ ਹੱਸਦੇ ਉੱਥੇ ਪਹੁੰਚ ਜਾਂਦੇ ਨੇ ਤੇ ਜਦ ਇਸ਼ਨਾਨ ਕਰਨ ਲੱਗਦੇ ਨੇ ਤਾਂ ਉਹ ਸੋਚਦੇ ਨੇ ਕਿ ਚੱਲ ਇੱਕ ਵਾਰੀ ਜਿੱਦਾਂ ਭਗਤ ਰਵਿਦਾਸ ਜੀ ਨੇ ਕਿਹਾ ਸੀ, ਇੱਕ ਵਾਰੀ ਕਰਕੇ ਦੇਖ ਹੀ ਲੈਂਦੇ ਹਾਂ। ਤਾਂ ਉਹ ਜਦ ਦਮੜੀ ਆਪਣੇ ਹੱਥ ਨਾਲ ਅੱਗੇ ਕਰਦੇ ਨੇ ਤਾਂ ਗੰਗਾ ਮਾਂ ਆਪਣੇ ਦੋਵੇਂ ਹੱਥ ਬਾਹਰ ਕੱਢ ਲੈਂਦੀ ਹੈ ਤੇ ਕਹਿੰਦੀ ਹੈ ਕਿ ਲਿਆਓ ਦਿਓ, ਮੇਰੇ ਭਗਤ ਦੀ ਦਮੜੀ ਸੇਵਾ ਮੈਨੂੰ ਦੇ ਦਿਓ। ਤਾਂ ਉਹ ਪੰਡਿਤ ਹੈਰਾਨ ਹੁੰਦੇ ਨੇ, ਤਾਂ ਉਹ ਆਪਣੇ ਹੱਥੋਂ ਦਮੜੀ ਗੰਗਾ ਮਾਤਾ ਦੇ ਹੱਥ ਵਿੱਚ ਰੱਖ ਦਿੰਦੇ ਨੇ। ਤਾਂ ਗੰਗਾ ਮਾਤਾ ਅੱਗੋਂ ਉਹਨਾਂ ਨੂੰ ਇੱਕ ਕੰਗਨ ਦਿੰਦੀ ਹੈ, ਬਹੁਤ ਹੀ ਖੂਬਸੂਰਤ ਕੰਗਨ, ਜਿਸ ਉੱਤੇ ਹੀਰੇ ਜਵਾਹਰਾਤ ਜੜੇ ਹੁੰਦੇ ਨੇ। ਤਾਂ ਉਹ ਕੰਗਨ ਪੰਡਤਾਂ ਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਭਗਤ ਨੂੰ ਜਾ ਕੇ ਦੇ ਦਿਓ। ਤਾਂ ਜਦ ਪੰਡਤ ਉਸ ਕੰਗਨ ਨੂੰ ਦੇਖਦੇ ਨੇ ਕਿ ਇੰਨਾ ਕੀਮਤੀ ਕੰਗਨ, ਤੇ ਉਹਨਾਂ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਤਾਂ ਉਹ ਰਸਤੇ ਵਿੱਚ ਆਉਂਦੇ ਸੋਚਦੇ ਨੇ ਕਿ ਇੰਨਾ ਕੀਮਤੀ ਕੰਗਨ ਅਸੀਂ ਰਵਿਦਾਸ ਨੂੰ ਕਿਉਂ ਦੇਵਾਂਗੇ, ਉਹਨੂੰ ਕੀ ਪਤਾ ਕਿ ਸਾਨੂੰ ਗੰਗਾ ਮਾਂ ਨੇ ਅੱਗੋਂ ਕੰਗਨ ਦਿੱਤਾ ਹੈ, ਤਾਂ ਅਸੀਂ ਉਸ ਨੂੰ ਦਿੰਦੇ ਹੀ ਨਹੀਂ।
ਤਾਂ ਅਸੀਂ ਇਸ ਨੂੰ ਵੇਚ ਕੇ ਇਸ ਤੋਂ ਕਾਫੀ ਜ਼ਿਆਦਾ ਧਨ ਦੌਲਤ ਕਮਾ ਸਕਦੇ ਹਾਂ। ਤਾਂ ਉਹਨਾਂ ਵਿੱਚੋਂ ਸਭ ਤੋਂ ਵੱਡਾ ਜੋ ਪੰਡਤ ਸੀ, ਸਿਆਣਾ ਸੀ, ਉਹ ਕਹਿੰਦਾ ਕਿ ਇਹ ਕੰਗਨ ਮੈਨੂੰ ਦੇ ਦਿਓ, ਮੈਂ ਕੱਲ੍ਹ ਰਾਜੇ ਕੋਲ ਜਾਵਾਂਗਾ, ਜਦ ਰਾਜੇ ਨੂੰ ਭੇਟਾ ਕਰਾਂਗਾ ਤਾਂ ਉਹ ਖੁਸ਼ੀ ਵਿੱਚ ਮੈਨੂੰ ਅੱਗਿਓਂ ਧਨ ਦੌਲਤ ਦੇਵੇਗਾ ਤੇ ਅਸੀਂ ਆਪਣੇ ਸਾਰਿਆਂ ਵਿੱਚ ਵੰਡ ਲਵਾਂਗੇ। ਤਾਂ ਬਾਕੀ ਪੰਡਤ ਸਾਰੇ ਮੰਨ ਗਏ ਤੇ ਉਹਨਾਂ ਇਵੇਂ ਹੀ ਕੀਤਾ। ਜਦੋਂ ਪੰਡਤ ਕੰਗਨ ਲੈ ਕੇ ਆਪਣੇ ਘਰ ਜਾਂਦਾ ਹੈ ਤਾਂ ਉਸ ਦੀ ਘਰ ਵਾਲੀ ਕੰਗਨ ਦੇਖ ਕੇ ਬਹੁਤ ਖੁਸ਼ ਹੁੰਦੀ ਹੈ, ਤੇ ਪਰ ਉਹ ਸਾਰੀ ਗੱਲ ਦੱਸਦਾ ਹੈ ਤੇ ਕਹਿੰਦਾ ਹੈ ਕਿ ਤੇਰੇ ਲਈ ਨਹੀਂ ਹੈ, ਸਵੇਰੇ ਰਾਜੇ ਕੋਲ ਲੈ ਕੇ ਜਾਣਾ ਹੈ। ਸਵੇਰ ਚੜ੍ਹਦੀ ਹੈ ਤਾਂ ਰਾਜੇ ਕੋਲ ਕੰਗਨ ਲੈ ਕੇ ਜਾਂਦਾ ਹੈ। ਤਾਂ ਰਾਜਾ ਵੀ ਕੰਗਨ ਦੇਖ ਕੇ ਬਹੁਤ ਖੁਸ਼ ਹੁੰਦਾ ਹੈ ਕਿ ਇੰਨਾ ਸੋਹਣਾ ਕੰਗਨ। ਤਾਂ ਪੰਡਿਤ ਕਹਿੰਦਾ ਹੈ ਕਿ ਮੈਂ ਇਹ ਕੰਗਨ ਰਾਜਾ ਤੁਹਾਨੂੰ ਮੈਂ ਭੇਟਾ ਕਰਨਾ ਚਾਹੁੰਦਾ। ਤੇ ਰਾਜਾ ਆਪਣੀ ਰਾਣੀ ਨੂੰ ਬੁਲਾਉਂਦਾ ਹੈ ਕਿ ਦੇਖ ਲੈਂਦੇ ਹਾਂ, ਜੇਕਰ ਉਹਨਾਂ ਦੇ ਕੰਮ ਦੀ ਚੀਜ਼ ਹੋਏਗੀ ਤਾਂ ਰੱਖ ਲਵਾਂਗੇ। ਤਾਂ ਜਦ ਰਾਣੀ ਆਉਂਦੀ ਹੈ ਤਾਂ ਉਹ ਵੀ ਕੰਗਨ ਦੇਖ ਕੇ ਬਹੁਤ ਹੀ ਖੁਸ਼ ਹੁੰਦੀ ਹੈ ਤੇ ਰਾਜੇ ਨੂੰ ਕਹਿੰਦੀ ਹੈ ਕਿ ਭਾਵੇਂ ਤੁਸੀਂ ਜਿੰਨੇ ਮਰਜ਼ੀ ਵੱਡੇ ਰਾਜੇ ਹੋ, ਤੁਹਾਡੇ ਕੋਲੋਂ ਬੇਅੰਤ ਧਨ ਦੌਲਤ ਹੈ, ਬਹੁਤ ਕੁਝ ਹੈ, ਪਰ ਇੰਨਾ ਸੁੰਦਰ ਗਹਿਣਾ ਮੈਂ ਤੁਹਾਡੇ ਕੋਲ ਵੀ ਹਾਲੇ ਤੱਕ ਨਹੀਂ ਦੇਖਿਆ, ਤਾਂ ਮੈਨੂੰ ਇਹ ਚਾਹੀਦਾ ਹੈ। ਤੇ ਪਰ ਸ਼ਰਤ ਇੱਕ ਹੈ ਕਿ ਮੈਨੂੰ ਇਸ ਦੇ ਨਾਲ ਦਾ ਦੂਜਾ ਕੰਗਨ ਵੀ ਚਾਹੀਦਾ ਹੈ। ਇੱਕ ਕੰਗਨ ਪਾਇਆ ਸੋਹਣਾ ਨਹੀਂ ਲੱਗੇਗਾ, ਮੈਨੂੰ ਜੋੜੀ ਚਾਹੀਦੀ ਹੈ। ਤੇ ਇਹ ਪੰਡਤ ਜੋ ਵੀ ਮੰਗਦਾ ਇਹਨੂੰ ਮੂੰਹ ਮੰਗੀ ਕੀਮਤ ਦੇ ਦਿਓ। ਤਾਂ ਰਾਜਾ ਪੰਡਤ ਨੂੰ ਕਹਿੰਦਾ ਹੈ ਕਿ ਪੰਡਤਾ, ਤੈਨੂੰ ਅੱਜ ਕੋਈ ਧਨ ਦੌਲਤ ਨਹੀਂ ਮਿਲੇਗਾ, ਕੱਲ੍ਹ ਮਿਲੇਗਾ, ਪਰ ਸ਼ਰਤ ਇਹ ਹੈ ਕਿ ਇਸ ਦੇ ਨਾਲ ਦਾ ਦੂਜਾ ਕੰਗਨ ਵੀ ਲੈ ਕੇ ਆ। ਜਿੱਥੇ ਇਹ ਕੰਗਨ ਬਣਿਆ ਹੋਇਆ ਉੱਥੇ ਦੂਜਾ ਵੀ ਤਾਂ ਬਣਿਆ ਹੋਏਗਾ, ਤੇ ਤੂੰ ਕੱਲ੍ਹ ਮੇਰੇ ਕੋਲ ਲੈ ਕੇ ਆ ਜਾਵੀਂ, ਨਹੀਂ ਤਾਂ ਤੇਰਾ ਸਿਰ ਕਲਮ ਕਰ ਦਿੱਤਾ ਜਾਏਗਾ, ਤੇਰਾ ਸਿਰ ਲਾਹ ਕੇ ਤੈਨੂੰ ਮਾਰ ਦਿੱਤਾ ਜਾਏਗਾ। ਤਾਂ ਪੰਡਤ ਬਹੁਤ ਹੀ ਘਬਰਾ ਜਾਂਦਾ ਹੈ ਤੇ ਕਹਿੰਦਾ ਹੈ ਕਿ ਇਹ ਕੀ ਹੋ ਗਿਆ, ਮੈਂ ਤਾਂ ਕਿਸੇ ਹੋਰ ਕੰਮ ਆਇਆ ਸਾਂ ਤੇ ਮੇਰੇ ਨਾਲ ਤਾਂ ਇਹ ਉਲਟ ਹੀ ਹੋ ਗਿਆ। ਘਰ ਜਾਂਦਾ ਬੜਾ ਹੀ ਪਰੇਸ਼ਾਨ ਹੁੰਦਾ ਹੈ। ਸਵੇਰ ਚੜ੍ਹਦੀ ਹੈ ਤਾਂ ਰਾਜੇ ਦੇ ਸਿਪਾਹੀ ਉਸਦੇ ਘਰ ਆ ਜਾਂਦੇ ਨੇ ਤੇ ਕਹਿੰਦੇ ਨੇ ਕਿ ਰਾਜਾ ਤੈਨੂੰ ਬੁਲਾ ਰਿਹਾ ਹੈ ਕਿ ਜਲਦੀ ਤੋਂ ਜਲਦੀ ਦੂਜਾ ਕੰਗਨ ਲੈ ਕੇ ਇੱਥੇ ਆ ਜਾ, ਨਹੀਂ ਤਾਂ ਤੈਨੂੰ ਮਾਰ ਦਿਆਂਗੇ। ਤਾਂ ਘਬਰਾਇਆ ਹੋਇਆ ਪੰਡਤ ਆਪਣੇ ਦੂਜੇ ਸਾਥੀਆਂ ਨੂੰ ਵੀ ਬੁਲਾਉਂਦਾ ਹੈ ਤੇ ਸਾਰੀ ਗੱਲਬਾਤ ਦੱਸਦਾ ਹੈ ਕਿ ਤੁਸੀਂ ਵੀ ਇਸ ਵਿੱਚ ਬਰਾਬਰ ਦੇ ਹੀ ਭਾਗੀਦਾਰ ਹੋ, ਤੁਸੀਂ ਵੀ ਮੇਰੇ ਨਾਲ ਚੱਲੋ, ਨਹੀਂ ਤਾਂ ਅਸੀਂ ਸਾਰੇ ਮਰਾਂਗੇ। ਤਾਂ ਫਿਰ ਉਹ ਸਾਰੇ ਪੰਡਤ ਸੋਚਦੇ ਨੇ, ਵਿਚਾਰ ਕਰਦੇ ਨੇ ਤੇ ਕਹਿੰਦੇ ਨੇ ਕਿ ਇਸ ਦਾ ਹੱਲ ਇੱਕ ਹੀ ਬੰਦਾ ਕਰ ਸਕਦਾ ਹੈ, ਉਹ ਹੈ ਭਗਤ ਰਵਿਦਾਸ ਜੀ, ਕਿਉਂਕਿ ਉਸ ਦੇ ਕਹਿਣ ਤੇ ਹੀ ਗੰਗਾ ਮਾਤਾ ਨੇ ਆਪਣੇ ਹੱਥ ਬਾਹਰ ਕੱਢੇ ਤੇ ਸਾਨੂੰ ਇਹ ਕੰਗਨ ਦਿੱਤਾ। ਗੰਗਾ ਮਾਤਾ ਉਸ ਦੀ ਸੁਣਦੀ ਹੈ, ਮੰਨਦੀ ਹੈ। ਤਾਂ ਉਹ ਸਾਰੇ ਜਾਣੇ ਭਗਤ ਰਵਿਦਾਸ ਕੋਲ ਚਲੇ ਜਾਂਦੇ ਨੇ। ਤਾਂ ਭਗਤ ਰਵਿਦਾਸ ਉਹਨਾਂ ਨੂੰ ਦੇਖ ਕੇ ਕਹਿੰਦੇ ਨੇ ਕਿ ਹਾਂਜੀ ਪੰਡਤੋ, ਆ ਗਏ ਹੋ, ਫਿਰ ਗੰਗਾ ਮਾਤਾ ਨੂੰ ਦੇਤੀ ਮੇਰੀ ਭੇਟਾ, ਉਸਨੇ ਵੀ ਤਾਂ ਅੱਗੋਂ ਕੁਛ ਦਿੱਤਾ ਹੀ ਹੋਏਗਾ, ਉਹ ਲਿਆਓ ਮੈਨੂੰ ਦੇ ਦਿਓ।
ਤਾਂ ਪੰਡਤ ਉਸ ਨੂੰ ਫਿਰ ਸਾਰੀ ਗੱਲਬਾਤ ਦੱਸਦੇ ਨੇ ਕਿ ਰਵਿਦਾਸ ਜੀ, ਦਿੱਤਾ ਤਾਂ ਸੀ ਤੁਹਾਡੇ ਲਈ, ਪਰ ਸਾਡੇ ਮਨ ਵਿੱਚ ਲਾਲਚ ਆ ਗਿਆ ਤਾਂ ਅਸੀਂ ਹੁਣ ਆਹ ਕੰਮ ਕਰ ਬੈਠੇ ਹਾਂ। ਸਾਨੂੰ ਦੂਜਾ ਕੰਗਨ ਵੀ ਲਿਆ ਕੇ ਦਿਓ। ਗੰਗਾ ਮਾਤਾ ਤੁਹਾਡੀ ਗੱਲ ਮੰਨਦੀ ਹੈ, ਉਹ ਤੁਹਾਡੀ ਸੁਣਦੀ ਹੈ। ਤੁਹਾਡੇ ਕਹਿਣ ਤੇ ਉਸਨੇ ਦੇਖੋ ਆਪਣੇ ਹੱਥ ਵੀ ਬਾਹਰ ਕੱਢ ਲਏ ਸੀ। ਤਾਂ ਹੁਣ ਤੁਸੀਂ ਹੀ ਸਾਨੂੰ ਬਚਾ ਸਕਦੇ ਹੋ, ਨਹੀਂ ਤਾਂ ਅਸੀਂ ਮਰ ਜਾਵਾਂਗੇ। ਤਾਂ ਚਲੋ ਸਾਡੇ ਨਾਲ ਚਲੋ, ਗੰਗਾ ਮਾਤਾ ਦੇ ਕੋਲ ਚੱਲੀਏ। ਤਾਂ ਭਗਤ ਰਵਿਦਾਸ ਜੀ ਹੱਸਦੇ ਨੇ, ਮੁਸਕਰਾਉਂਦੇ ਨੇ, ਕਹਿੰਦੇ ਨੇ ਕਿ ਪੰਡਤੋ, ਹੁਣ ਪੈ ਗਈ ਮੇਰੀ ਜ਼ਰੂਰਤ, ਆ ਗਏ ਹੋ ਮੇਰੇ ਕੋਲ, ਤੁਸੀਂ ਇਹ ਕੰਮ ਕੀਤਾ ਹੈ ਤੇ ਪਰ ਸਾਨੂੰ ਹੁਣ ਗੰਗਾ ਮਾਂ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ। ਤਾਂ ਪੰਡਤ ਡਰ ਜਾਂਦੇ ਨੇ ਕਿ ਤੁਸੀਂ ਸਾਨੂੰ ਬਚਾਓਗੇ ਨਹੀਂ? ਤਾਂ ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਮੈਨੂੰ ਗੰਗਾ ਮਾਤਾ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ, ਰੁਕੋ ਇੱਥੇ। ਤਾਂ ਭਗਤ ਰਵਿਦਾਸ ਜੀ ਜਿਸ ਬਾਕਸ ਦੇ ਉੱਪਰ, ਜਿਸ ਬਕਸੇ ਦੇ ਉੱਪਰ ਜੋੜੇ ਰੱਖ ਕੇ ਗੰਢਦੇ ਸਨ, ਉਸ ਦਾ ਢੱਕਣ ਪਰਾਂ ਕਰਦੇ ਨੇ। ਤਾਂ ਐਸੀ ਕੁਦਰਤ ਦੀ ਕਿਰਪਾ, ਵਾਹਿਗੁਰੂ ਮਹਾਰਾਜ ਦੀ ਕਿਰਪਾ ਕਿ ਉਸ ਬਕਸੇ ਦੇ ਅੰਦਰ ਗੰਗਾ ਮਾਤਾ ਵਹਿੰਦੀ ਸੀ, ਉੱਥੇ ਹੀ ਗੰਗਾ ਮਾਤਾ ਵਹਿੰਦੀ ਸੀ। ਤਾਂ ਭਗਤ ਰਵਿਦਾਸ ਜੀ ਪੰਡਤ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਪੰਡਤਾ, ਦੱਸ ਕਿਸ ਤਰ੍ਹਾਂ ਦਾ ਸੀ ਕੰਗਨ? ਦੇਖ ਇੱਥੇ ਕਿੰਨੇ ਸਾਰੇ ਕੰਗਨ ਨੇ, ਜਿਵੇਂ ਦਾ ਉਹ ਹੈਗਾ ਸੀ ਹੱਥ ਪਾ ਕੇ ਕੱਢ ਲੈ। ਤਾਂ ਪੰਡਤ ਦੇਖ ਕੇ ਹੈਰਾਨ ਹੁੰਦੇ ਨੇ ਕਿ ਉਹ ਗੰਗਾ ਹੀ ਕੰਗਨਾਂ ਦੀ ਵਹਿ ਰਹੀ ਸੀ, ਇੰਨੇ ਜ਼ਿਆਦੇ ਕੰਗਨ ਵਹਿ ਰਹੇ ਸਨ। ਤਾਂ ਉਹ ਪੰਡਤ ਹੱਥ ਪਾ ਕੇ ਇੱਕ ਕੰਗਨ ਕੱਢਦਾ ਹੈ ਕਿ ਇਹ ਵਾਲਾ ਕੰਗਨ ਹੈ। ਤਾਂ ਇਹ ਕੰਗਨ ਕੱਢਦਿਆਂ ਹੀ ਸਾਰੇ ਪੰਡਤ ਭਗਤ ਰਵਿਦਾਸ ਜੀ ਦੇ ਚਰਨਾਂ 'ਚ ਪੈ ਜਾਂਦੇ ਨੇ ਕਿ ਅਸੀਂ ਤਾਂ ਤੁਹਾਨੂੰ ਐਵੇਂ ਹੀ ਸਮਝਦੇ ਰਹੇ, ਪਰ ਤੁਸੀਂ ਤਾਂ ਬਹੁਤ ਵੱਡੇ ਮਹਾਂਪੁਰਖ ਹੋ, ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ। ਤਾਂ ਫਿਰ ਇਸ ਤੋਂ ਬਾਅਦ ਉਹ ਕੰਗਨ ਲੈ ਕੇ ਰਾਜੇ ਕੋਲ ਜਾਂਦੇ ਨੇ ਤਾਂ ਰਾਜਾ ਉਸ ਨੂੰ ਵੇਖ ਕੇ ਬਹੁਤ ਹੀ ਖੁਸ਼ ਹੁੰਦਾ ਹੈ ਕਿ ਉਸ ਨੂੰ ਉਸ ਦੀ ਰਾਣੀ ਲਈ ਦੂਜਾ ਕੰਗਨ ਵੀ ਮਿਲ ਗਿਆ। ਤਾਂ ਰਾਜਾ ਵੀ ਉਹਨਾਂ ਨੂੰ ਪੁੱਛਦਾ ਹੈ ਕਿ ਇਹ ਕੰਗਨ ਤੁਸੀਂ ਲੈ ਕੇ ਕਿਹਦੇ ਕੋਲ ਆਉਂਦੇ ਹੋ, ਇਹ ਤੁਸੀਂ ਕਿੱਥੇ ਬਣਾਉਂਦੇ ਹੋ? ਤਾਂ ਪੰਡਤ ਦੱਸਦੇ ਨੇ ਕਿ ਇਹ ਕੰਗਨ ਸਾਡਾ ਨਹੀਂ ਹੈ, ਇਹ ਜੋ ਉਹ ਦੂਰ ਬੈਠਾ ਭਗਤ ਰਵਿਦਾਸ ਹੈ ਜੋ ਜੋੜੇ ਗੰਢਦਾ ਹੈ, ਇਹ ਉਸ ਦੇ ਕੋਲੋਂ ਲਿਆਂਦਾ ਸੀ। ਤਾਂ ਦੇਖੋ ਸੰਗਤ ਜੀ, ਅਸੀਂ ਭਗਤਾਂ ਨੂੰ, ਸੰਤਾਂ ਨੂੰ ਕਈ ਵਾਰੀ ਇਗਨੋਰ ਕਰ ਦਿੰਦੇ ਹਾਂ, ਪਰ ਉਹ ਵੀ ਬਹੁਤ ਵੱਡੇ ਕਰਨੀ ਵਾਲੇ ਹੁੰਦੇ ਨੇ। ਜੋ ਸੱਚੇ ਭਗਤ ਹੁੰਦੇ ਨੇ, ਸੱਚੇ ਸੰਤ ਹੁੰਦੇ ਨੇ, ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਚਾਹੁੰਦੇ, ਚਾਹੇ ਉਹਨਾਂ ਨਾਲ ਕੋਈ ਲੱਖ ਬੁਰਾ ਕਰ ਲਵੇ, ਪਰ ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰ ਸਕਦੇ, ਨਾ ਹੀ ਸੋਚ ਸਕਦੇ ਨੇ। ਸੱਚੇ ਭਗਤਾਂ ਦੀ ਇਹੀ ਨਿਸ਼ਾਨੀ ਹੁੰਦੀ ਹੈ।